ਬਾਪੂ ਤੰਗ ਤੁੰਗ ਤਾਂ ਨਹੀਂ ਕਰਦੇ ਕਿਤੇ?
ਨਾ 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 ਨਾ, ਇਹ ਜੇ ਤਾਂ ਬਣਨਾ ਹੀ ਔਖਾ ਦੁਨੀਆ ਤੇ।
ਹੈ? ਅੱਛਾ, ਕਿਆ ਪਿਆਰ ਹੈ ਜੀ, ਕਿਆ ਪਿਆਰ ਹੈ, ਕਿਆ ਮੁਹੱਬਤ ਹੈ।
ਹੂੰ, ਬਹੁਤ ਮੁਸ਼ਕਿਲ। ਹਾਂ ਹੂੰ ਹੂੰ ਬੜੇ ਔਖਾ, ਕਮਾਈ ਬਹੁਤ ਕਰੀ ਇਹਨਾਂ ਨੇ।
ਅੱਛਾ, ਇਹਨਾਂ ਵਰਗੇ ਬਣਨਾ ਔਖਾ ਹੈ। ਅੱਛਾ, ਬੇਬੇ ਤੰਗ ਤਾਂ ਨਹੀਂ ਕਰਦੇ ਤੁਹਾਨੂੰ?
ਨਾ, ਤੰਗ ਇੱਕ ਗੱਲ ਤੋਂ ਕਰਦੇ ਆ।
ਹਾਂ।
ਦੁੱਧ ਆ ਗਿਆ, ਪੀ ਲੈ ਉੱਠ ਕੇ, ਬਸ ਜੇ ਨੀਂਦ ਆਈ ਫੇਰ ਪੈ ਗਈ ਪੀ ਕੇ ਫਿਰ।
ਹੂੰ। ਆਹ ਦੇਖੋ ਜੀ ਜੋੜੀ ਜੀ, ਕਿਆ ਕਹਿਣੇ ਜੀ, ਆਹ ਹੈ ਜੀ ਜ- ਜੋੜੀ ਅਸਲੀ ਹੈ ਜੀ। ਮੈਂ ਕਹਿੰਦਾ ਵੀ ਇੱਕ ਫਿਲਮ ਆਈ ਸੀ ਏਕ ਦੂਜੇ ਕੇ ਲੀਏ, ਇਹਨੂੰ ਕਹਿੰਦੇ ਇੱਕ ਦੂਜੇ ਕੇ ਲੀਏ। ਬੇਬੇ ਬਚਨ ਕੌਰ ਔਰ ਸੂਬੇਦਾਰ ਕਰਨੈਲ ਸਿੰਘ ਜੀ, ਕਿਆ ਕਹਿਣੇ ਇਹਨਾਂ ਦਾ ਪਿਆਰ ਜੀ। ਕਿਆ ਕਹਿ ਰਹੇ ਸੀ ਤੁਸੀਂ ਲੜਕੇ?
ਅਸੀਂ ਲੜ ਕੇ ਕਦੇ ਨਹੀਂ ਦੇਖਿਆ।
ਹਾਂ।
ਦੁੱਧ 'ਚ ਪੱਤੀ ਪਾ ਕੇ ਇਹ ਲਿਆਉਂਦਾ ਬੜਾ ਮੁੰਡਾ।
ਲੜ ਇੱਕ ਥਾਂ ਕਾਲਜ ਵੇਲੇ ਮਾਸਟਰ ਗੱਲਾਂ ਲੱਗ ਕੇ ਕਰਨ, ਕਹਿੰਦੇ ਫਲਾਣੇ ਦੀ ਤੀਵੀਂ ਆਟਾ ਵੇਚਦੀ ਹੈ, ਗੁੜ ਵੇਚਦੀ ਹੈ। ਉਹ ਮੈਂ ਕਿਹਾ ਮੇਰੇ ਘਰ ਵਾਲੀ ਨੇ ਕਦੇ ਨਹੀਂ ਵੇਚਿਆ।
ਹੂੰ
ਉਹ ਕਹਿੰਦੇ ਤੂੰ ਜੇ ਉਹ ਦਸ ਮੰਗਦੀ ਆ, ਤੂੰ ਵੀਹ ਦਿੰਦਾ ਹੈ, ਤਾਂ ਹੀ ਨਹੀਂ ਵੇਚਦੀ।
ਹੂੰ ਹੂੰ।
ਹਾਂ, ਇਸ ਤਰ੍ਹਾਂ ਇਹਨਾਂ ਨੇ ਕਦੇ ਪਰਿਵਾਰ ਸਾਡਾ ਮੇਰਾ ਬਹੁਤ ਖੁਸ਼ ਰਿਹਾ ਹੈ।
ਆਹ ਦੇਖੋ ਜੀ ਬੇਬੇ ਬਾਪੂ ਦੀ ਜੋੜੀ ਜੀ, ਇਹਨਾਂ ਨੂੰ ਮਿਲ ਕੇ ਨਜ਼ਾਰਾ ਆ ਗਿਆ ਜੀ। ਇੱਕ ਦੂਜੇ ਤੇ ਬਿਲਕੁਲ ਜਾਨ ਨਿਛਾਵਰ ਕਰਦੇ ਆ ਜੀ, ਕਿਆ ਕਹਿਣੇ ਜੀ। ਆਹ ਤਾਂ ਬਹੁਤ ਚੰਗਾ ਲੱਗਿਆ। ਹੁਣ ਕਿਆ ਕਹਿਣਾ ਚਾਹੁੰਦੇ ਸੀ ਤੁਸੀਂ?
ਮੈਂ ਕਹਿਣ ਲੱਗਿਆ ਸੀ, ਕਹਿੰਦਾ ਮੈਂ ਕਹਿੰਦਾ ਸੀ ਜਦ ਤੋਂ ਬੁੜੇ ਹੋ ਗਏ ਹੁਣ ਹੋ ਗਏ, ਨਹੀਂ ਅੱਸੀ ਸਾਲ ਥਾਈ ਮੈਂ ਬੁੱਢਾ ਸਮਝਿਆ ਹੀ ਨਹੀਂ।
ਹੂੰ। ਤੁਸੀਂ ਹੁਣ ਵੀ ਬੁੜੇ ਨਹੀਂ ਐ, ਕਾਇਮ ਹੈ ਤੁਸੀਂ, ਬਿਲਕੁਲ ਕਾਇਮ ਹੈ।
ਹਾਂ
ਭੁੱਖ ਸਹੀ ਲੱਗਦੀ ਤੁਹਾਨੂੰ?
ਹੈ
ਭੁੱਖ ਸਹੀ ਲੱਗਦੀ ਹੈ?
ਹਾਂ, ਭੁੱਖ ਇੰਨਾ ਕਾ ਭੁੱਖ ਕੇ ਹੁਣ ਖਾ ਥੋੜ੍ਹਾ ਹੁੰਦਾ ਹੈ।
ਹਾਂ। ਹੂੰ।
ਦੁੱਧ ਕਿੰਨਾ ਪੀ ਜਾਂਦੇ ਆ ਦੁੱਧ?
ਪੰਜੀਰੀ ਰਲਾ ਕੇ ਦਿੱਤੀ ਹੋਈ ਹੈ।
ਪੰਜੀਰੀ
ਦੁੱਧ ਕਿੰਨਾ ਪੀ ਜਾਂਦੇ?
ਆ ਦੱਸ, ਕਹਿੰਦੇ ਕਿਲੋ ਦੁੱਧ ਦੇ ਦਿੰਦੇ ਤੁਸੀਂ, ਤੁਹਾਡੇ ਨਾਲ ਹੀ ਲੈਂਦੇ ਆ।
ਹਾਂ, ਪੱਤੀ ਪਾ ਕੇ
ਕਿਲੋ ਨਹੀਂ, ਕਿਲੋ ਇੱਕ ਟਾਈਮ ਦਾ।
ਕਿਲੋ ਇੱਕ ਟਾਈਮ ਦਾ, ਸਵੇਰੇ ਸਵੇਰੇ ਕਿਲੋ ਦੁੱਧ।
ਸਵੇਰੇ ਸਵੇਰੇ। ਹਾਂ, ਦੋ ਦਿਨ ਚ ਦਿਨ ਚ ਤਾਂ ਪਰਮਾਤਮਾ ਨੂੰ ਪਤਾ ਕਾ ਕਿਲੋ ਹੋ ਜਾਂਦਾ।
ਬੇਬੇ ਕਿਲੋ ਦੁੱਧ ਪੀ ਜਾਂਦੀ ਸਵੇਰੇ ਸਵੇਰੇ, ਦੋਏ ਜਾਣੇ ਅੱਧਾ ਅੱਧਾ ਕਿਲੋ।
ਦੋਏ ਜਣੇ ਅਸੀਂ। ਹਾਂ ਹਾਂ ਜੀ, ਬੜਾ ਕੱਪ ਕਿਲੋ ਦਾ।
ਹਾਂ, ਤਾਂ ਹੀ ਇਹ ਤੁਹਾਡੀ ਮਿਹਰਬਾਨੀ ਹੈ ਸਾਰੀ।
ਰੋਟੀ ਅਸੀਂ ਥੋੜ੍ਹੀ ਖਾਂਦੇ ਹਾਂ, ਦੁੱਧ ਜ਼ਿਆਦਾ।
ਦੁੱਧ ਜ਼ਿਆਦਾ। ਹਾਂ।
ਪੰਜੀਰੀ ਪੰਜੀਰੀ ਰਲਾ ਕੇ ਰੱਖੇ ਹੋਏ, ਬਿਸਕੁਟ ਰੱਖੇ ਹੋਏ ਆ, ਪੰਜੀਰੀ ਰਲਾ ਕੇ ਰੱਖੇ ਜਦ
ਪੰਜੀਰੀ ਪੰਜੀਰੀ ਇਹਨੇ ਪੰਜੀਰੀ ਰਲਾ ਕੇ ਰੱਖੀ ਹੋਈ ਆ।
ਅੱਛਾ, ਸਾਨੂੰ ਵੀ ਪੰਜੀਰੀ ਦੇ ਦਿਓ ਥੋੜੀ ਜੀ, ਲੈ ਜਾਈਏ।
ਲੈ ਜਾਓ ਲੈ ਜਾਓ।
ਜਿੰਨੇ ਮਰਜੀ।
ਆ ਬੇਬੇ ਦਾ ਦਿਲ ਖੁੱਲ੍ਹਾ ਜੀ ਦੋਹਾਂ ਦਾ, ਵੀ ਜਿੰਨੀ ਮਰਜ਼ੀ ਲੈ ਜਾਓ।
ਮੈਂ ਮੈਂ ਤੁਹਾਨੂੰ ਨਾਲੇ ਆਪਣੇ ਮੰਜੇ ਕੋਲ ਜਾਣਾ, ਬੈੱਡ ਕੋਲ, ਨਾਲੇ ਉੱਥੇ ਮੇਜ਼ ਪਿਆ ਲੱਗਿਆ ਹੋਇਆ ਮੇਰਾ, ਦਵਾਈ ਬੂਟੀ ਵੀ ਉੱਪਰ ਹੈ, ਉੱਥੇ ਹੀ ਪੰਜੀਰੀ ਖਾਣੇ ਨੂੰ, ਨਾਲੇ ਉੱਥੇ ਹੀ ਪਈ ਹੈ।
ਹਾਂ ਹਾਂ ਹਾਂ, ਉੱਥੇ ਪੰਜੀਰੀ ਖਾਵਾਂਗੇ ਬੈਠ ਕੇ। ਆ ਸਾਨੂੰ ਤਾਂ ਨੌਜਵਾਨਾਂ ਨੂੰ ਹਜਮ ਨਹੀਂ ਹੁੰਦੀ ਹੁਣ ਪੰਜੀਰੀ ਪੰਜੂਰੀ।
ਹੂੰ,
ਆਹ ਤੂੰ ਆਹ ਤਾਂ ਕਮਾਲ ਹੈ, ਹਜਮ ਹੋ ਜਾਂਦੀ ਇਹਨਾਂ ਨੂੰ ਬਿਲਕੁਲ।
ਦੰਦਾ ਕਰਕੇ ਸਭ ਕੁਛ ਹਾਜ਼ਮਾ ਹਲੋ,
ਹੈ
ਮੈਂ ਛੱਡਿਆ
ਖੰਘ ਹੋ ਗਈ ਸੀ,
ਹਾਂ
ਪਿੱਛੇ
ਅੱਧਾ ਅੱਧੀ ਕੌਲੀ ਘੀ ਦੀ ਵਿੱਚ ਰੋਟੀ ਚੂਰ ਕੇ ਚਾਰ ਪੰਜ ਦਿਨ ਖਾਧੀ ਆ,
ਹਾਂ,
ਖੰਘ ਆਪੇ ਹਟ ਗਈ।
ਖੰਘ ਆਪੇ ਹਟ ਗਈ।
ਅੱਛਾ,
ਹੂੰ।
ਪਿੱਛੇ ਪਿੱਛੇ ਖਾਣਾ ਛੱਡਿਆ ਮੈਂ, ਜਾਣ ਕੇ ਛੱਡਤਾ।
ਕਮਾਲ ਹੈ। ਹਾਂ। ਹੂੰ
ਉਹ ਕੌਲੀ 'ਚ ਥੋੜਾ ਘੇ ਤੱਤਾ ਕਰਿਆ, ਜਦ ਰੋਟੀ ਖਾਣੀ ਹੈ ਉਹ ਘੇ ਖਾਣਾ ਇੱਕ ਰੋਟੀ ਨਾਲ, ਉਸ ਤੋਂ ਬਾਅਦ ਰੋਟੀ ਖਾਣੀ ਇੱਕ।
ਅੱਛਾ। ਹੂੰ। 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 ਹੂੰ।
ਹੁਣ ਤੱਕ ਖਿਚੜੀ ਦਲੀਆ ਬਣਾ ਕੇ ਦਿੰਦੇ
ਹੂੰ।
ਹੁਣ ਤਾਂ ਰੋਜ਼ਾਨਾ ਦਲੀਆ,
ਦੋਏ ਟਾਈਮ ਦਲੀਏ
ਅੱਛਾ, ਰੋਜ਼ਾਨਾ ਦਲੀਆ।
ਰੋਜ਼ਾਨਾ ਦਲੀਆ,
ਅੱਛਾ,
ਦਲੀਏ 'ਚ ਘੇ ਪਾ ਦਿੰਦੇ,
ਦੇਸੀ ਘਿਓ 'ਚ ਤੜਕਾ ਲਾ।
ਸ਼ੱਕਰ ਸ਼ੁੱਕਰ ਪਾਉਣ ਦੇ ਉੱਪਰ।
ਹਾਂ ਜੀ, ਵਿੱਚ ਸ਼ੱਕਰ ਹੁੰਦੀ ਹੈ ਵੀ ਦੇਸੀ ਘਿਓ ਦਾ ਤੜਕਾ।
ਅੱਛਾ।
ਸਾਡਾ ਪਰਿਵਾਰ ਤਾਂ ਬਹੁਤ ਬੜਾ।
ਅੱਛਾ।
ਰਾਤ ਨੂੰ ਹਾਰੇ ਦੇ ਵਿੱਚ ਪਾਥੀਆਂ ਪਾਉਣੀਆਂ, ਉਹਦੇ ਵਿੱਚ ਫਿਰ ਉਹ ਦਾਲ ਮਾਹਾਂ ਦੀ ਧਰਨੀ।
ਹੂੰ। ਅੱਛਾ।
ਦਿਨ ਚੜ੍ਹਦੇ ਨੂੰ ਐਡੀ ਸੁੱਖ ਨਾਲ ਉਹ ਹੁੰਦੀ ਸੀ, ਚਾਲੀ ਪੰਜਾਹ ਜੀ ਤੇ ਪਰਿਵਾਰ ਇਕੱਠਾ ਦਾ ਸਾਰੇ ਹੀ।
ਹੂੰ। ਅੱਛਾ। ਹੂੰ।
ਤਾਂ ਉਹ ਫਿਰ ਤੜਕੇ ਨੂੰ ਦਾਲ ਰਿੱਝ ਜਾਂਦੀ ਸੀ, ਬਸ ਫਿਰ ਸਵੇਰੇ ਕੱਢਣੀ, ਫਿਰ ਤੜਕਾ ਲਾਉਣਾ।
ਹੂੰ। ਹੂੰ। ਅੱਛਾ, ਸਵੇਰੇ ਕੱਢਣੀ ਫਿਰ ਤੜਕਾ ਲਾਉਣਾ।
ਹਾਂ, ਫਿਰ ਤੜਕਾ ਲਾਉਣਾ, ਰਿੰਨਣੀ ਰਿੱਝਣੀ ਧਰ ਦੇਣੀ ਹੈ ਰਾਤ ਨੂੰ ਹਾਰੇ 'ਚ,
ਹੂੰ। ਅੱਛਾ, ਰਾਤ ਨੂੰ ਸਾਰੀ ਰਾਤ ਰਿੱਝਦੀ ਰਹਿਣੀ।
ਰਿੱਝਦੀ ਰਹਿਣੀ ਹੈ ਪਾਣੀ ਪਾ ਕੇ।
ਅੱਛਾ, ਆਹ ਤਾਂ ਗੱਲ ਕਦੇ ਨਹੀਂ ਮੈਂ ਸੁਣੀ ਵੀ ਸਾਰੀ ਰਾਤ ਰਿੱਝਦੀ ਰਹਿਣੀ ਦਾਲ।
ਹਾਂ ਹਾਂ, ਹਾਰੇ ਹਾਰੇ 'ਚ ਹਾਰੇ 'ਚ
ਅੱਛਾ ਲਾ ਦੇਣੀਆਂ ਸਭ ਦੀਆਂ ਰਹਿਣੀਆਂ।
ਅੱਛਾ।
ਪਾਥੀਆਂ ਲਾ ਪਾ ਕੇ ਬਸ ਉਹਦੇ ਵਿੱਚ ਧਰ ਦੇਣੀ।
ਹੂੰ। ਅੱਛਾ।
ਚਾਰ ਬਜ਼ੁਰਗ ਤੇ
ਅੱਛਾ।
ਤਾਂ ਛੇ ਤੇ ਚਾ ਮਾਸੀ ਫੇਰ ਮਸੇਰ ਤੇ ਇਕੱਠੇ ਹੀ ਤੇ ਸਾਰੇ ਪੰਜਾਹ ਜੀ ਤੇ।
ਹੂੰ। ਪੰਜਾਹ ਜੀ ਦਾ ਉਹ ਤਾਂ ਫਿਰ ਬਹੁਤ ਬੜੀ ਕਾੜਨੀ ਜੀ ਰੱਖਦੇ ਹੋਣੇ ਤੁਸੀਂ।
ਹਾਂ ਜੀ, ਰਾਸਾਂ। ਹਾਂ, ਅੱਜ ਬੜੀ ਕਾੜਨੀ ਸੀ ਮਿੱਟੀ ਵਾਲੀ, ਉਹਦੇ ਵਿੱਚ ਫਿਰ ਹਾਰੇ 'ਚ ਪਾ ਕੇ ਪਾਥੀਆਂ ਉਹਦੇ 'ਚ ਰਾਤ ਨੂੰ ਧਰ ਦਿੰਦੇ ਤੇ ਕਿਲੋ ਮਾਂਹ ਪਾ ਕੇ।
ਮਿੱਟੀ ਵਾਲੀ? ਅੱਛਾ। ਹੂੰ। ਅੱਛਾ। ਇੱਕ ਕਿੱਲੋ ਪੰਜਾਹ ਜਾਣਿਆਂ ਦਾ।
ਹਾਂ ਹਾਂ,
ਹੂੰ। ਪੂਰਾ ਜ਼ਬਰਦਸਤ ਕੰਮ ਸੀ ਹੈ।
ਲੋਕ ਕਹਿੰਦੇ ਹਾਂ ਜੀ, ਸਾਰੇ ਪਿੰਡ ਨਾਲੋਂ ਮੂਹਰੇ ਤੱਕ ਘਰ ਬੜਾ ਬੜੀ ਪਦਮੀ ਸੀ, ਸਮਝ ਲਓ।
ਅੱਛਾ। ਹੂੰ।
ਕਿਸੇ ਦੇ ਦੋ ਚਾਰ ਹੋਣਗੇ, ਸਾਡੇ ਪਰਿਵਾਰ ਸੁੱਖ ਨਾਲ ਬੜਾ ਤਾ। ਤੇ ਸਾਡੇ ਬਡਾਰੂ ਤੇ ਉਹ ਮੱਖਣੀ ਦੇ ਬਿਨਾਂ ਰੋਟੀ ਨਹੀਂ ਤੇ ਖਾਂਦੇ ਹੁੰਦੇ।
ਅੱਛਾ।
ਮਾਹਾਂ ਦੀ ਦਾਲ ਹੋਣੀ, ਉਹਨਾਂ 'ਚ ਇੰਨੀ ਇੰਨੀ ਮੱਖਣੀ ਪਵਾ ਕੇ ਤਾਂ ਰੋਟੀ ਖਾਣੀ।
ਅੱਛਾ।
ਹੂੰ, ਹਾਂਜੀ, ਵਿੱਚੇ ਸਾਰੇ ਲਾ ਲਓ ਅੱਗੇ ਤਾਂ ਤਾਂ ਖਾਣੀ।
ਹੂੰ।
ਜੇ ਰੋਟੀ ਖਾਣੀ ਹੈ ਤਾਂ ਕੁੜੀਆਂ ਨੇ ਇੰਨੀ ਇੰਨੀ ਮੱਖਣੀ
ਅੱਛਾ, ਤੜਕਾ ਕਿੱਦਾਂ ਲਾਉਂਦੇ ਸੀ ਦੱਸੋ, ਤੜਕਾ ਲਾ ਕੇ ਦੱਸੋ ਮੈਨੂੰ ਕਿਆ ਕਿਆ ਪਾਉਂਦੇ ਸੀਗੇ?
ਪਿਆਜ਼ ਪੂਜ ਸਾਰਾ ਕੁਛ, ਲਸਣ, ਇਹ ਚੀਜ਼ ਬਿਨਾਂ ਨਹੀਂ ਤੇ ਖਾਂਦੇ ਸਾਡੇ ਵਡਾਰੂ।
ਹੂੰ।
ਐ ਨਹੀਂ ਤੇ ਵੀ ਜੇ ਦੇਤੀ ਖਾ ਲਈ ਨਾ, ਜਾਣੀ ਖਾਣਾ ਉਹਨਾਂ ਦਾ ਇੰਨਾ ਤਾਂ ਬਹੁਤ ਤਾਰੀਫ ਤੇ ਕੰਮ ਵੀ ਬਹੁਤ ਕਰਦੇ ਤੇ ਮੱਖਣੀ ਜ਼ਰੂਰ ਪਾਉਣੀ ਇੰਨੀ ਇੰਨੀ ਦਾਲ 'ਚ, ਮਸਾਲਾ ਗਠਾ, ਲਸਣ, ਹੋਰ ਮਸਾਲਾ, ਆਦਾ।
ਅੱਛਾ। ਹੂੰ। ਅੱਛਾ। ਹੂੰ। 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 ਹੂੰ।
ਸਾਡੇ ਵਡਾਰੂ ਆਏ ਤੇ ਪੰਸੇਰੇ ਤੇ ਬਿਨਾਂ ਆਦਾ ਨਹੀਂ ਤੀ ਲਿਆਉਂਦਾ।
ਅੱਛਾ।
ਇੱਕ ਪੰਸੇਰਾ ਆਦੇ ਦਾ ਲਿਆਉਣਾ।
ਇੱਕ ਪੰਸੇਰਾ ਅੱਧੇ ਦਾ ਲਿਆਉਣਾ।
ਹਾਂ, ਇੱਕ ਪੰਸੇਰਾ ਆਦੇ ਦਾ ਲਿਆਉਣਾ।
ਹੂੰ।
ਐ ਨਹੀਂ ਤਾਂ ਵੀ ਜੇ ਟੱਬਰ ਬੜਾ ਤਾਂ ਉਕਣੇ ਨੂਣ ਮਿਰਚ ਪਾ ਕੇ ਰੋਟੀ ਖਾ ਲੈਂਦੇ ਨਾ।
ਹੂੰ।
ਇੱਕ ਪੰਸੇਰਾ ਉਹਦਾ ਨੌ ਦਸ ਦਿਨ ਗੱਲੋਂ ਆਦੇ ਦਾ ਤਾ।
ਅੱਛਾ।
ਹਾਂਜੀ, ਆਸ ਖਾਣੇ ਦਾ ਤਾਂ ਤੜਕਾ ਪੂਰਾ ਲਾ ਕੇ ਤਾਂ ਖਾਂਦੇ ਤੇ।
ਤੇ ਹੂੰ।
ਨਹੀਂ ਬੜੇ ਪਰਿਵਾਰਾਂ 'ਚ ਜਿਹੀ ਜਿਹੀ ਆਈ ਢੱਕ ਦੋ। ਅਸੀਂ ਹੁਣ ਵੀ ਦੇਖੇ ਨੇ ਬਹੁਤ ਲੋਕ, ਉਹ ਚੀਜ਼ ਨਹੀਂ ਮਿਲਦੀ ਸਿਆਣਿਆਂ ਨੂੰ।
ਹੂੰ। ਹੂੰ।
ਐਵੇਂ ਕਿਉਂ ਕਹੀਏ, ਸਾਨੂੰ ਤਾਂ ਹੁਣ ਵੀ ਮੂੰਹ ਮੰਗੀ ਮਿਲਦੀ ਆ ਭਾਈ।
ਨਹੀਂ, ਤੁਹਾਡਾ ਪਰਿਵਾਰ ਟੱਬਰ ਸਾਰਾ ਜੀ ਸਾਰੇ ਬਹੁਤ ਵਧੀਆ ਹੈ।
ਹਾਂ, ਸਮਾਂ ਕਹਿ ਦਿੰਦੇ ਨੇ ਮੈਨੂੰ, ਕਹਿੰਦੇ ਨੇ ਤੂੰ ਕਰ ਬੀਬੀ ਆਹ ਚੀਜ਼।
ਤੁਸੀਂ ਦਾਲ ਦੂਲ ਬਣਾ ਲੈਂਦੇ ਹੁਣ ਵੀ?
ਹਾਂਜੀ, ਹੁਣ ਵੀ ਬਣਾ ਲੈਂਦੇ ਹਾਂ।
ਅੱਛਾ, ਹੁਣ ਵੀ? ਉਮਰ ਛਿਆਨਵੇਂ ਸਾਲ ਦੇ ਕਰੀਬ ਹੈ ਤੁਹਾਡੀ, ਦਾਲ ਬਣਾ ਲੈਂਦੇ ਤੁਸੀਂ?
ਹਾਂਜੀ, ਹਾਂ, ਬਣਾ ਲੈਂਦੇ ਰੋਟੀ। ਮੈਂ ਹੁਣ ਵੀ ਦਸ ਬੰਦਿਆਂ ਦੀ ਪਸਾ
ਨੱਬੇ ਦੇ ਗੇੜ ਹੋ ਗਈ।
ਨੱਬੇ ਦੇ ਗੇੜ, ਛਿਆਨਵੇਂ ਤੁਹਾਡੀ ਹੈ। ਹੂੰ।
ਦਸ ਬੰਦਿਆਂ ਦੀ ਰੋਟੀ ਮੈਂ ਹੁਣ ਪਕਾ ਸਕਦੀ ਹਾਂ।
ਅੱਛਾ।
ਹਾਂਜੀ, ਮੈਨੂੰ ਘੋਲ ਨਹੀਂ ਆਉਂਦੀ, ਮੈਂ ਛੱਡੀ ਨਹੀਂ।
ਹੂੰ।
ਇਹਨਾਂ ਨੂੰ ਨੋਹਾਂ ਨੇ ਛਡਾਤੀ,
ਛੱਡੀ ਨਹੀਂ।
ਹੁਣ ਇੱਦਾਂ
ਹੁਣ ਵੀ ਕੋਈ ਇਹਨਾਂ ਨੂੰ ਫਿਕਰ ਨਹੀਂ ਹੈ।
ਹੂੰ।
ਮੈਂ ਤੁਹਾਨੂੰ ਦੱਸਾਂ, ਰੋਟੀ ਮੈਂ ਹੁਣ ਵੀ ਪਕਾ ਸਕਦੀ ਹਾਂ ਸੱਤ ਅੱਠ ਬੰਦਿਆਂ ਦੀ, ਚਾਹੇ ਉਮਰ ਕਿੰਨੀ ਓ ਹੋਵੇ।
ਅੱਛਾ। ਹੂੰ। ਕਿੰਨੇ ਵਜੇ ਉੱਠਦੇ ਸਵੇਰੇ ਤੁਸੀਂ?
ਸਵੇਰੇ ਉੱਠਦੇ ਹਾਂ ਜਾਂ ਚਾਰ ਵਜੇ ਪਾਠੀ ਲੱਗ ਜਾਂਦਾ।
ਅੱਛਾ।
ਉੱਠ ਕੇ ਆਪਣਾ ਬੈਠੇ ਰਹੀਦਾ, ਕਿਹੜਾ ਨੀਂਦ ਆਉਂਦੀ ਹੈ, ਕਿਹੜਾ ਕੋਈ ਕੰਮ ਹੁੰਦਾ ਹੁਣ।
ਹੂੰ। ਹੂੰ।
ਨਾ ਕੰਮ ਕਰਨੇ ਵਾਲੇ ਸਾਡੇ ਹੈਗੇ ਨੇ ਹੁਣ।
ਹੂੰ।
ਨੂੰਹਾਂ ਹੈਗੀਆਂ ਆਪਣੇ, ਕਰਦੀਆਂ ਨੇ ਆਪਣੇ। ਸਾਨੂੰ ਤਾਂ ਚਾਹ ਪਾਣੀ ਮਿਲ ਜਾਂਦਾ।
ਬਾਪ ਬਾਪ ਬਾਪੂ ਜੀ ਵੀ ਜ- ਸਵੇਰੇ ਜਲਦੀ ਉੱਠ ਜਾਂਦੇ?
ਹਾਂ ਹਾਂ ਹਾਂ, ਵੀ ਚਾਰ ਵਜੇ ਸਮਝ ਲਓ ਜਾਗ ਆ ਜਾਂਦੀ ਹੈ।
ਅੱਛਾ।
ਚਾਰ ਵਜੇ ਬੈਠੇ ਹੁੰਦੇ ਹਾਂ।
ਫਿਰ ਚਾਹ ਚੂ ਤੁਸੀਂ ਬਣਾ ਕੇ ਦਿੰਦੇ ਇਹਨਾਂ ਨੂੰ?
ਨਾ, ਚਾਹ ਉੱਠ ਕੇ ਗਿਆ ਜਿਹੜਾ ਇਹਦੇ ਘਰ ਵਾਲੀ, ਇਹ ਇਹਨੇ ਸਾਨੂੰ ਚਾਰ ਵਜੇ ਲਾਜ਼ਮੀ ਚਾਹ ਦੇ ਦੇਣੀ ਹੈ।
ਅੱਛਾ।
ਉਹ ਦੁੱਧ 'ਚ ਪੱਤੀ ਪਾ ਲਿਆਉਣੀ ਉਹਨਾਂ ਨੂੰ, ਦੇਸੀ ਜਾਂ ਦੂਈ,
ਦੁੱਧ 'ਚ ਪੱਤੀ ਇੱਕ ਕੱਪ, ਕਿੱਲੋ ਵਾਲਾ ਕੱਪ ਹੈ,
ਅੱਛਾ।
ਚਾਹੇ ਇਹ ਨਾ ਚਾਹੇ
ਕਿੱਲੋ ਵਾਲਾ ਕੱਪ ਇਹਨੇ ਪੱਤੀ ਪਾ ਕੇ ਭਰ ਲਿਆਉਣਾ ਦੁੱਧ 'ਚ।
ਅੱਛਾ। ਹੂੰ।
ਇੰਨੀ ਵੀ ਚਾਹ ਜੀ ਉਹ ਬਣਾ ਕੇ ਦੇ ਦੇਣੀ, ਇਹਨੇ ਕਿੱਲੋ ਵਾਲੇ ਕੱਪ ਦੇ ਵਿੱਚ ਪਾ ਕੇ ਲਿਆਉਣੀ ਹੈ।
ਹੂੰ।
ਪੈਨਸ਼ਨ ਬਥੇਰੀ ਹੈ।
ਬੇਬੇ, ਇੱਕ ਇੱਕ ਗੱਲ ਪੁੱਛਾਂ ਤੁਹਾਡੇ ਤੇ, ਪੁਰਾਣਾ ਟਾਈਮ ਵਧੀਆ ਸੀ ਕਿ ਹੁਣ ਹੈ?
ਹਾਂਜੀ,
ਇਹ ਸੱਚੀ ਸੱਚੀ ਦੱਸਣਾ।
ਸਾਡੀ ਖਾਤਰ ਤਾਂ ਹੁਣ ਵੀ ਉਹੀ ਹੈ, ਪਹਿਲਾਂ ਵੀ ਉਹੀ ਤਾਂ, ਹੁਣ ਵੀ ਉਹੀ ਹੈ।
ਅੱਛਾ। ਹਾਂ। ਅੱਛਾ।
ਕਈਆਂ ਨੂੰ ਹੁੰਦਾ ਵੀ ਹਾਏ ਪੁਰਾਣਾ ਚੰਗਾ ਤਾਂ ਹੁਣ ਨਹੀਂ ਚੰਗਾ। ਸਾਨੂੰ ਤਾਂ ਹੁਣ ਉਦੋਂ ਵੀ ਚੰਗਾ। ਜ਼ਿਆਦਾ ਜੇ ਕੰਮ ਕਰਦੇ ਹੁਣ ਨਹੀਂ ਕੋਈ ਉਹ ਨਹੀਂ ਹੈਗਾ, ਹੁਣ ਬੈਠਿਆਂ ਨੂੰ ਮਿਲਦਾ।
ਹੂੰ।
ਸਵੇਰੇ ਦੁੱਧ ਦੇ ਕੱਪ 'ਚ ਕਿੱਲੋ ਦੇ 'ਚ ਪੱਤੀ ਪਾ ਕੇ ਇਹਨੇ ਆਪ ਲਿਆਉਂਦਾ।
ਹੂੰ।
ਪਿਲਸਣਾਂ ਤੋਂ ਲੈਂਦੇ ਨੇ ਬਜ਼ੁਰਗ, ਪਤਾ ਨਹੀਂ ਕਿੰਨੀ ਲੈਂਦੇ ਨੇ, ਮੈਂ ਨਹੀਂ ਪੁੱਛਦੀ, ਮੈਂ ਨਹੀਂ ਪੁੱਛਦੀ।
ਹੂੰ। ਅੱਛਾ, ਪਤਾ ਨਹੀਂ ਕਿੰਨੀ ਲੈਂਦੇ? ਬੇਬੇ ਕਹਿੰਦੇ ਮੈਨੂੰ ਪਤਾ ਹੀ ਨਹੀਂ ਪੈਨਸ਼ਨ ਕਿੰਨੀ ਲੈਂਦੇ।
ਇਹੀ ਲੈਂਦਾ ਮੁੰਡਾ ਹੀ, ਅਸੀਂ ਨਹੀਂ ਲੈਂਦੇ।
ਮੈਨੂੰ ਵੀ ਨਹੀਂ ਪਤਾ
ਉਹੀ ਲਿਆਉਂਦਾ, ਉਹੀ ਲਿਆਉਂਦਾ।
ਅੱਛਾ।
ਹਾਂ,
ਅਸੀਂ ਕਿਆ ਕਰਨੀ ਆ।
ਹਾਂ,
ਅਸੀਂ ਨਹੀਂ ਲੈਂਦੇ। ਖਰਚ ਚਾਹੀਦਾ ਸਾਨੂੰ ਤਾਂ, ਦਵਾਈ ਚਾਹੀਦੀ ਹੈ।
ਠੀਕ ਹੈ।
ਅਸੀਂ ਕਿਆ ਮੈਂ ਕਹਿੰਦਾ ਵੀ ਦਸ ਬਾਰਾਂ ਸੂਟ ਹੈ ਮੇਰੇ, ਜਦ ਜਾਣਾ ਤੂੰ ਚਿ- ਤੂੰ ਸੂਟ ਸਵਾ ਲੈ ਇੱਕ ਚਿੱਟਾ,
ਹਾਂ,
ਦਸ ਬਾਰਾਂ ਪਏ
ਜੀ। ਉਹ ਦੇਣਾ ਲੈਣਾ ਇਹਨਾਂ ਨੇ,
ਦਸ ਬਾਰਾਂ।
ਇਹਨਾਂ
ਅੱਛਾ,
ਅਸੀਂ ਹਕੂਮਤ ਨਹੀਂ ਕਰੀ ਹੋਈ, ਹਕੂਮਤ ਛੱਡਤੀ, ਪਿਲਸਣ ਲਓ ਭਾਈ
ਬਸ ਜੱਟ
ਆ ਜਿਹੜੀ ਤੁਸੀਂ ਹਕੂਮਤ ਨਹੀਂ ਕਰੀ, ਹਕੂਮਤ ਤੁਹਾਡੀ ਹੋਆ ਪਰ ਹਾਂ ਤਾਂ ਹੀ ਬਣੀ ਹੈ ਨਾ ਹਕੂਮਤ।
ਨਾ। ਹਾਂ ਹਾਂ, ਡਰਦੇ ਨੇ ਜਾਂ
ਹਾਂ ਨਹੀਂ ਠੀਕ ਹੈ, ਡਰਦੇ ਨੇ, ਸਤਿਕਾਰ ਕਰਦੇ ਨੇ ਤੁਹਾਡਾ ਸਤਿਕਾਰ।
ਡਰਦੇ ਨੇ। ਹਾਂ ਜੀ, ਹਾਂ ਹਾਂ।
ਸਾਗ ਕਿੱਦਾਂ ਬਣਾਉਂਦੇ ਸੀ ਤੁਸੀਂ, ਆਪਣਾ ਤਰੀਕਾ ਦੱਸੋ ਤੁਸੀਂ ਪਹਿਲਾਂ ਸਾਗ ਕਿੱਦਾਂ, ਹੁਣ ਤਾਂ ਜਿੱਦਾਂ ਬਣਦਾ ਠੀਕ ਹੈ ਵੀ ਵਧੀਆ ਬਣਾਉਂਦੇ ਆ, ਤੁਸੀਂ ਦੱਸਣਾ ਪੂਰਾ ਜੀ।
ਜਿਵੇਂ ਮੈਂ ਬਣਾਉਂਦੀ ਸੀ ਓਕਣੇ ਮੇਰੀ ਨੂੰਹ ਬਣਾਉਂਦੀ ਹੈ,
ਹਾਂ ਦੱਸੋ, ਇੱਧਰ ਦੇਖ ਕੇ ਦੱਸਣਾ। ਹੂੰ, ਤੁਸੀਂ ਕਿੱਦਾਂ ਬਣਾਉਂਦੇ ਸੀ?
ਓਕਣੇ ਨੂੰਹ ਬਣਾਉਂਦੀ ਹੈ। ਤੌੜੀ ਧਰ ਕੇ ਚੀਰ ਕੇ ਪਾਉਂਦੇ ਸੀ, ਦੂਈ ਦਾਤੀ ਨਾਲ ਨਹੀਂ ਤੀ ਚੀਰ ਕੇ ਪਾਇਆ ਕਦੇ, ਹੁਣ ਇਹ ਵੀ ਨਹੀਂ ਪਾਉਂਦੀ।
ਹੂੰ, ਅੱਛਾ ਅੱਛਾ, ਹੂੰ,
ਅਸੀਂ ਤਾਂ ਹੱਥਾਂ ਨਾਲ ਚੀਰ ਕੇ ਪਾਉਂਦੇ ਹਾਂ ਦਾਤੀ ਪਰ, ਸਾਗ ਵਾਲੀ ਦਾਤੀ, ਉਹਦੇ ਨਾਲ ਹੀ ਚੀਰ ਕੇ ਬਣਾਉਂਦੇ ਆ।
ਅੱਛਾ, ਹੂੰ, ਅੱਛਾ, ਹੂੰ
ਨੂੰਹ ਵੀ ਮੇਰੀ ਉਹਦੇ ਨਾਲ ਹੀ ਚੀਰਦੀ ਹੈ, ਦੂਈ ਦਾਤੀ ਨਾਲ ਨਹੀਂ ਅਸੀਂ ਚੀਰ ਕੇ ਪਾਇਆ, ਸਾਨੂੰ ਨਹੀਂ ਚੰਗਾ ਲੱਗਦਾ ਉਹ ਸਾਗ ਜਿਹੜਾ ਦੂਈਆਂ ਦਾਤੀਆਂ ਨਾਲ, ਮਸ਼ੀਨ ਵਾਲੀ ਨਾਲ।
ਹੂੰ ਹੂੰ। ਉਹ ਉਹ ਦੇਖੋ ਪੁੱਛ ਰਹੇ ਨਾਲ।
ਵਿੱਚ ਤਾਂ ਆਦਾ, ਲਸਣ, ਪਿਆਜ਼, ਉਹਦੇ ਵਿੱਚ ਕਿਹੜਾ ਪੈਂਦਾ, ਜੀਰਾ ਵੀ ਪਾ ਲਈਦਾ।
ਹੂੰ ਹੂੰ ਹੂੰ। ਜੀਰਾ ਵੀ ਪਾ ਲਈਦਾ? ਅੱਛਾ,
ਹਾਂ ਜੀ, ਜੀਰਾ ਵੀ ਪਾ ਲਈਦਾ, ਜੀਰੇ ਦੇ ਬਿਨਾਂ ਅਸੀਂ ਸਾਗ ਨਹੀਂ ਬਣਾਉਂਦੇ।
ਹਾਂ ਫਿਰ ਆਲਣ ਰਹਿ ਗਿਆ।
ਹਾਂ, ਆਲਣ ਵੀ ਆਲਣ ਪਾ ਲੈਂਦੇ ਹਾਂ,
ਅੱਛਾ,
ਸਾਗ ਬਣਾ ਕੇ ਨਾਲੇ ਘੋਟੀ ਜਾਣਾ।
ਆਲਣ ਨਾਲ ਤਾਂ ਸਾਗ ਬਣਦਾ।
ਹਾਂ,
ਸਾਗ ਫਿਰ ਉਹਦੇ ਨਾਲ ਨਹੀਂ ਕਰਦੇ, ਤਾਂ ਹੱਥਾਂ ਨਾਲ ਘੋਟਦੇ ਹਾਂ, ਮਸ਼ੀਨ ਮਸ਼ੂਨ ਨਾਲ ਨਹੀਂ ਘੋਟਦੀਆਂ
ਅੱਛਾ, ਉਹ ਪਤਲਾ ਜਿਹਾ ਕਰ ਲੈਂਦੇ ਸ਼ਹਿਰਾਂ 'ਚ ਤਾਂ ਬਹੁਤ।
ਨਾ, ਅਸੀਂ ਨਹੀਂ ਓਕਣ ਦੇ ਕਰਦੇ।
ਗੰਦਲਾਂ ਰੱਖਦੇ ਆ?
ਹਾਂ ਜੀ, ਗੰਦਲਾਂ ਦਾ ਹੀ ਹੁੰਦਾ।
ਹਾਂ, ਗੰਦਲ ਦਿਖਣੀ ਚਾਹੀਦੀ ਹੈ।
ਹਾਂ, ਗੰਦਲਾਂ ਦਾ ਸਾਗ ਹੁੰਦਾ।
ਹੂੰ,
ਅਸੀਂ ਨਹੀਂ ਉਹਦੇ ਨਾਲ ਮਸ਼ੀਨ ਜੀ ਨਾਲ ਘੋਟ ਕੇ ਕੜਾਹ ਜਿਹਾ ਕਰ ਦਿੰਦੀਆਂ ਨੇ ਜਿਹੜਾ, ਉਹ ਨਹੀਂ ਚੰਗਾ ਲੱਗਦਾ।
ਹਾਂ, ਹੂੰ
ਅਸੀਂ ਤਾਂ ਹੱਥਾਂ ਨਾਲ ਹੀ ਘੋਟਦੇ ਹਾਂ, ਘੋਟਣੇ ਨਾਲ ਐਂ ਕਰਕੇ ਪੈਰਾਂ 'ਚ ਘੋਟਣੇ ਨਾਲ ਘੋਟਦੇ ਹਾਂ।
ਹੂੰ ਹੂੰ। ਫਿਰ ਮੱਖਣੀ ਮੁੱਖਣੀ?
ਮੱਖਣੀ ਵਿੱਚ ਪਾ ਕੇ ਖਾਂਦੇ ਨੇ ਨਿਆਣੇ, ਨਿਆਣੇ ਕੀ ਸਿਆਣੇ, ਜਿਹਨੇ ਖਾਣਾ।
ਹੂੰ, ਐਤਕੀ ਆਈਏ ਫਿਰ ਸਰਦੀਆਂ ਨੂੰ?
ਆ ਆ ਜਿਓ, ਆ ਜਿਓ,
ਹੂੰ, ਪੱਕੀ ਗੱਲ ਹੈ।
ਦੱਸ ਦਿਓ ਪਹਿਲਾਂ ਤਾਂ ਹੀ ਸਾਗ ਬਣੂ।
ਆ ਵੀ ਨਾ, ਜਦ ਸਾਗ ਬਣੂਗਾ ਤੁਹਾਨੂੰ ਨੰਬਰ ਦੇ ਦੇਣਾ, ਤੁਸੀਂ ਸਾਨੂੰ ਫੋਨ ਕਰ ਦੇਣਾ।
ਅੱਛਾ, ਆ ਬੈਠਾ,
ਠੀਕ ਹੈ ਜੀ, ਥਾਣੇਦਾਰ ਸਾਹਿਬ ਨੇ ਕਰ ਦੇਣਾ ਫੋਨ, ਅਸੀਂ ਆ ਜਾਣਾ। ਠੀਕ ਹੈ ਜੀ।
ਆ ਬੈਠਾ,
ਆ ਮੱਕੀ ਦੀਆਂ ਰੋਟੀਆਂ ਤੁਹਾਡੇ ਹੱਥ ਦੀਆਂ ਖਾਣੀਆਂ ਸੀ,
ਚਲੋ ਕੋਈ ਨਾ।
ਬਣਾ ਦੂੰਗੇ ਤੁਸੀਂ?
ਆਹੋ, ਰੋਟੀ ਤਾਂ ਬਣਾ,
ਮੈਂ ਬੋਲਣ ਲੱਗਿਆ,
ਬੋਲੋ ਜੀ।
ਉਹ ਤਾਂ ਨੂੰਹ ਬਣਾ ਲੈਂਦੀ ਹੈ, ਨੂੰਹ ਬਣਾ ਲੈਂਦੀ ਹੈ।
ਮੈਂ ਦਿਲ 'ਚ ਕਹਿੰਦਾ ਸੀ ਵੀ ਪਰਮਾਤਮਾ ਤੁਸੀਂ ਤਾਂ ਫੋਨ ਹੀ ਮਿਲਾਤਾ।
ਹੂੰ ਹੂੰ ਹੂੰ
ਮੈਂ ਦਿਲ 'ਚ ਕਹਿੰਦਾ ਸੀ ਵੀ ਪਰ- ਪਰਮਾਤਮਾ ਕਿਤੇ ਇਹਨੇ ਸਾਗ ਬਣਾਇਆ ਪਿਆ ਹੋਵੇ, ਕੁਦਰਤੀ ਇਹ ਆ ਜਾਣ, ਵਧੀਆ ਗੱਲ ਹੈ।
ਹੂੰ। ਆਏ ਹਾਏ ਹਾਏ ਹਾਏ, ਕੌਣ ਆ ਜਾਣ?
ਹੈ ਜੀ।
ਕੌਣ ਆ ਜਾਣ?
ਤੁਸੀਂ।
ਅੱਛਾ, ਅਸੀਂ ਆ ਜਾਈਏ।
ਮੈਂ ਇਹਨੇ ਸਾਗ ਬਣਾਇਆ ਪਿਆ ਹੋਵੇ, ਪਰਮਾਤਮਾ ਤੁਹਾਨੂੰ ਕੁਦਰਤੀ ਭੇਜ ਦੇਵੇ, ਵਧੀਆ ਗੱਲ ਹੈ।
ਹੂੰ, ਕਿਆ ਪਿਆਰ ਹੈ ਜੀ ਬਾਪੂ ਜੀ, ਮਨ ਮੋਹ ਲਿਆ ਜੀ, ਇੱਥੇ ਤੱਕ ਸਕੂਨ ਮਿਲ ਗਿਆ, ਇੱਥੇ ਤੱਕ ਸਕੂਨ ਮਿਲ ਗਿਆ ਵਾਕਈ ਜੀ, ਬਹੁਤ ਜ਼ਬਰਦਸਤ ਗੱਲ ਹੈ।
ਜਿਵੇਂ ਮੈਂ ਬਣਾਉਂਦੀ ਤੀ ਉਵੇਂ ਜਿੱਕਣੇ ਮੇਰੀ ਨੂੰਹ ਬਣਾਉਂਦੀ ਇਹਦੇ ਘਰ ਵਾਲੀ।
ਹਾਂ ਹਾਂ,
ਉਹ ਸ਼ਹਿਰਾਂ ਵਾਲਾ ਕੰਮ ਨਹੀਂ ਕਰਦੇ ਸੀ, ਉਹ ਨਹੀਂ ਬਣਾਉਂਦੀ ਓਕਣ।
ਹੂੰ
ਉਹ ਵੀ ਮੇਰੇ ਮੰਗਣੇ ਬਣਾਉਂਦੀ।
ਇਹ ਤਾਂ ਥਾਣੇਦਾਰ ਸਾਹਿਬ ਤਾਂ ਬਹੁਤ ਵਧੀਆ ਹੈ ਜੀ, ਬਹੁਤ ਸੇਵਾ ਕਰਦੇ ਤੁਹਾਡੀ, ਇਹ ਬਹੁਤ ਸੇਵਾ ਕਰਦੇ ਆ।
ਹਾਂ ਜੀ, ਹਾਂ ਹਾਂ, ਬਹੁਤ ਕਰ।
ਤੇ ਜੱਜ ਨਾਲ ਜ- ਆਮ
ਚਾਰ ਵਜੇ ਨੇ ਚਾਹ ਦੁੱਧ 'ਚ ਪੱਤੀ।
ਤੀਹ ਸਾਲ ਦੀ ਨੌਕਰੀ ਦੇ ਵਿੱਚ ਮੇਰੀ ਤਿੰਨ ਮਹੀਨੇ ਦੀ ਨੌਕਰੀ ਥਾਣੇ ਦੀ ਆ।
ਤੌਰ ਤੇ ਜੱਜ- ਜੱਜਾਂ ਨਾਲ ਹੀ ਰਿਹਾ ਮੈਂ, ਥਾਣਿਆਂ ਠੂਣਿਆਂ 'ਚ ਨਹੀਂ ਰਿਹਾ, ਜੱਜ ਜੱਜਾਂ ਨਾਲ ਹੀ ਰਿਹਾ।
ਹੂੰ, ਅੱਛਾ, ਤਿੰਨ ਮਹੀਨੇ ਰਹੇ ਕਹਿੰਦੇ ਥਾਣੇ 'ਚ। ਹੂੰ,
ਇੱਕ ਜੱਜ ਨੂੰ ਸਾਗ ਖਿਲਾਇਆ ਇਹਨਾਂ ਲਿਜਾ ਕੇ, ਉਹ ਕਹਿੰਦਾ ਹੈ, ਕਹਿੰਦਾ ਮੈਨੂੰ ਫੇਰ ਖਿਲਾਈ ਕਿਦਣੇ।
ਹਾਂ, ਵਾਹ ਜੀ ਵਾਹ। ਬੇਬੇ, ਚੱਕੀ ਚੁੱਕੀ ਵੀ ਚਲਾਈ ਹੈ?
ਹੂੰ। ਚੱਕੀ ਪੀਹੀ ਨਹੀਂ ਹੈ ਨਾ, ਅਸੀਂ ਨਹੀਂ ਪੀਹੀ ਚੱਕੀ।
ਪੀਹੀ ਨਹੀਂ ਹੈ। ਅੱਛਾ, ਤੇ ਆਪਣਾ ਆਹ ਚਰਖੇ ਚੁਰਖੇ
ਚਰਖਾ ਬਥੇਰਾ ਕੱਤਿਆ।
ਦੱਸੋ, ਕਿਆ ਹੋ ਚਰਖੇ ਤੇ ਕਿਆ ਕਿਆ ਚੀਜ਼ਾਂ ਕਿਆ ਕਿਆ ਹੁੰਦੀਆਂ, ਸਾਰੀਆਂ ਦਾ ਨਾਂ ਦੱਸਣਾ, ਕਿਸੇ ਨੇ ਨਹੀਂ ਦੱਸਣਾ ਸੀ ਬੋਲਣਾ, ਤੁਸੀਂ ਉਹ ਦੱਸਣਾ।
ਚਰਖੇ ਤੇ ਕੀ ਹੁੰਦਾ, ਪੂਣੀਆਂ ਦੇ ਨਾਲ ਕੱਤਣਾ ਹੀ ਆ ਸੂਤ, ਤੰਦ ਪਾਉਣਾ ਚਰਖੇ ਤੇ।
ਹੂੰ ਹੂੰ, ਅੱਛਾ, ਹੂੰ, ਉਹ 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 ਬੋਲਣ ਲੱਗੇ ਜੀ।
ਹੋਰ ਤੱਕਲਾ ਤੱਕਲਾ ਉਹ ਸੂਤ ਪੂਣੀਆਂ ਵੱਟਣੀਆਂ ਨੇ, ਉਹ ਕੱਤਣਾ।
ਹਾਂਜੀ। ਹੂੰ ਹੂੰ, ਕੱਤਣਾ ਫਿਰ ਅੱਜ।
ਹਾਂ, ਕੱਤਣਾ, ਫਿਰ ਉਹਦੇ ਗੋਲੇ ਬਣਾਉਣੇ ਨੇ।
ਹੂੰ
ਗੋਲੇ ਬਣਾ ਕੇ ਫਿਰ ਚਾਹੇ ਦਰੀਆਂ ਬੁਣ ਲਓ, ਚਾਹੇ ਮੰਜੇ ਬੁਣ ਲਓ, ਉਹ ਕਰਨਾ।
ਹੂੰ, ਦਰੀਆਂ ਦੁਰੀਆਂ ਬੁਣੀਆਂ ਤੁਸੀਂ ਹੈਗੀਆਂ?
ਹਾਂਜੀ, ਹਾਂ, ਕੁੜੀਆਂ ਕੜੀਆਂ ਨੂੰ ਦੇਤੀਆਂ ਹੁਣ। ਹੋਰ
ਅੱਛਾ, ਆ ਕੈਮਰਾ ਨੇੜੇ ਜੇ ਪਾਇਆ ਬੇਬੇ ਨੇ ਕੁੜੀਆਂ ਦੇ ਨਾਂ ਤੇ, ਦੇਖੋ ਕਿ ਮੂੰਹ ਤੇ ਰੌਣਕ। ਕਿਹਨਾਂ ਨੂੰ ਦੇਤੀਆਂ ਜੀ?
ਹੂੰ, ਕੁੜੀਆਂ ਨੂੰ, ਕੁੜੀਆਂ ਦੇ ਵਿਆਹ ਕਰੇ, ਨੌ ਨੌ ਬਿਸਤਰੇ ਦਿੱਤੇ ਕੁੜੀਆਂ ਨੂੰ, ਸਣੇ ਰਜਾਈਆਂ, ਸਣੇ ਖੇਸੀਆਂ, ਸਣੇ ਖੇਸੀਆਂ।
ਅੱਛਾ, ਹਾਂ, ਅੱਛਾ ਅੱਛਾ ਅੱਛਾ, ਸਣੇ ਰਜਾਈਆਂ ਸਣੇ ਖੇਸੀਆਂ, ਆਪਣੀਆਂ ਬੁਣੀਆਂ ਹੋਈਆਂ ਵੀ?
ਹਾਂ, ਆਪਣੀਆਂ ਬੁਣੀਆਂ ਹੋਈਆਂ ਬਣਾ ਕੇ ਇੱਥੇ ਬੁਣ ਬੁਣਦੇ ਤੇ ਨਾ ਮੋਨੇ, ਖੇਸੀਆਂ ਖੂਸੀਆਂ, ਦਰੀਆਂ ਕੁੜੀਆਂ ਨੇ ਆਪ ਬੁਣੀਆਂ।
ਅੱਛਾ, ਹਾਂ, ਅੱਛਾ, ਕੁੜੀਆਂ ਨੇ ਬੁਣੀਆਂ। ਉਹ ਜਿਹੜੀਆਂ ਤੁਹਾਡੀਆਂ ਭੈਣਾਂ ਸੀਗੀਆਂ ਚਾਰ, ਤੁਸੀਂ ਜਿਨ੍ਹਾਂ ਦੀ ਗੱਲ ਕੀਤੀ ਹੈ, ਮਸੇਰ ਹੈ ਨਾ ਜੀ, ਉਹਨਾਂ ਦੇ ਨਾਲ ਵੀ ਤੁਸੀਂ ਬੁਣਦੇ ਕੱਤਦੇ ਕੁੱਤਦੇ ਸੀ?
ਹਾਂ, ਦਰੀਆਂ ਕੁੜੀਆਂ। ਹਾਂ ਹਾਂ ਹਾਂ, ਇਕੱਠੀਆਂ ਹੋ ਕੇ ਹੀ ਕਰਦੀਆਂ ਸੀ ਸਾਰਾ ਕੰਮ।
ਹੂੰ,
ਚਾਰ ਧੀਆਂ ਅਸੀਂ ਜਣੀ ਇਕੱਠੀਆਂ ਹੋ ਕੇ ਕਰਦੀਆਂ, ਤੇ ਚਰਖਾ ਤਾਂ ਪਿਆ ਸਾਂਭ ਕੇ ਰੱਖਿਆ ਹੋਇਆ।
ਚਰਖਾ ਤਾਂ ਹਾਲੇ ਵੀ ਸਾਂਭ ਕੇ ਰੱਖਿਆ ਵਾ ਜੀ।
ਰੱਖਿਆ, ਕਿਸ ਦਿਨ ਚਲਾਉਣਾ ਆਪਾਂ ਨੇ, ਹਾਂ ਦਿਖਾ ਦਾਂਗੇ।
ਅੱਛਾ, ਚਲੋ
ਬੇਬੇ ਬਚਨ ਕੌਰ ਕਤਰੇ ਚਰਖਾ ਜੀ ਚਲਾ ਰਹੇ ਜੀ, ਚਰਖਾ ਜੀ, ਬੱਲੇ ਬੱਲੇ ਕਰਾ ਦੇਣੀ ਆਪਾਂ ਨੇ।
ਕੋਈ ਨਾ ਭਾਈ, ਕੋਈ ਨਾ।
ਲਓ ਜੀ, ਬਹੁਤ ਚੰਗਾ ਲੱਗਿਆ, ਗੱਲਾਂ ਬਹੁਤ ਕਰਨੀਆਂ, ਅੱਜ ਇੰਨੀਆਂ ਹੀ ਕਰਨੀਆਂ, ਦੁਬਾਰਾ ਫੇਰ ਆਵਾਂਗੇ ਤੁਹਾਡੇ।
ਹਾਂਜੀ ਹਾਂਜੀ, ਅੱਛਾ ਜੀ।